ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਵੀਡੀਓ ਬਣਾਉਣ ਲੱਗੇ ਸੀਗੇ ਵੀ ਲੈਂਡ ਪੂਲਿੰਗ ਤੇ, ਤੇ ਵੀ ਲੈਂਡ ਪੂਲਿੰਗ ਦੇ ਵਿੱਚ ਕਿਸਾਨਾਂ ਦੀ ਆ ਜਿਹੜੀ ਉਹ ਜਿੱਤ ਹੋਈ ਆ, ਵੀ ਭਗਵੰਤ ਮਾਨ ਸਰਕਾਰ ਨੇ ਜਿਹੜੀ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਸੀਗੀ, ਉਹ ਆਖਰਕਾਰ ਸੋਮਵਾਰ ਨੂੰ ਆ ਜਿਹੜੀ ਉਹ ਵਾਪਸ ਲੈ ਲਈ। ਤੇ ਇਹਦੇ 'ਚ ਜਿਵੇਂ ਕਿ ਕਿਸਾਨਾਂ ਨੇ ਆ ਜਿਹੜਾ ਉਹ ਸਰਕਾਰ ਦਾ ਧੰਨਵਾਦ ਕੀਤਾ ਵਾ, ਤੇ ਵਿਰੋਧੀ ਪਾਰਟੀਆਂ ਨੇ ਐਂ ਕਿਹਾ ਵਾ ਵੀ ਇਹ ਸਰਕਾਰ ਨੇ ਤਾਂ ਵਾਪਸ ਲੈ ਲਈ ਵੀ ਅਸੀਂ ਆ ਜਿਹੜਾ ਉਹ ਸਰਕਾਰ ਤੇ ਪ੍ਰੈਸ਼ਰ ਪਾਇਆ। ਤੇ ਅਕਾਲੀ ਦਲ ਨੇ ਵੀ ਐਂ ਕਿਹਾ ਵਾ ਵੀ ਇਹ ਸਾਡੇ ਧਰਨਿਆਂ ਕਰਕੇ ਹੀ ਆ ਜਿਹੜੀ ਇਹ ਪਾਲਿਸੀ ਆ ਜਿਹੜੀ ਉਹ ਵਾਪਸ ਹੋਈ ਆ। ਤੇ ਝਾੜੂ ਸਰਕਾਰ ਨੇ ਇਹ ਕਿਹਾ ਵਾ, ਭਗਵੰਤ ਸਿੰਘ ਮਾਨ ਨੇ, ਵੀ ਸਾਡੀ ਸਰਕਾਰ ਆ ਵੀ ਉਹ ਕਿਸਾਨਾਂ ਦਾ ਸੋਚਦੀ ਆ, ਵੀ ਉਹਨਾਂ ਨੇ ਜਦੋਂ ਦੇਖਿਆ ਵੀ ਕਿਸਾਨ ਹੀ ਜਿਹੜੀ ਇਹ ਪਾਲਿਸੀ ਦੇ ਨਾਲ ਸਹਿਮਤ ਨਹੀਂ ਹੈਗੇ, ਤਾਂ ਕਰਕੇ ਅਸੀਂ ਜਿਹੜੀ ਇਹ ਪਾਲਿਸੀ ਆ ਇਹ ਵਾਪਸ ਲੈਂਦੇ ਆ। ਤਾਂ ਇਹ ਪਾਲਿਸੀ ਅਸਲ 'ਚ ਹੈ ਕੀ ਸੀਗੀ ਵੀ ਇਹ ਮਈ ਦੇ ਮਹੀਨੇ ਆ ਜਿਹੜੀ ਉਹ ਸਰਕਾਰ ਪਾਲਿਸੀ ਲੈ ਕੇ ਆਈ ਸੀਗੀ, ਤੇ ਇਹਦੇ ਵਿੱਚ ਜਿਵੇਂ ਕਿ ਕੁੱਲ 65,000 ਏਕੜ ਜ਼ਮੀਨ ਪੰਜਾਬ ਦੇ ਵਿੱਚ ਆ ਜਿਹੜੀ ਅਕਵਾਇਰ ਹੋਣੀ ਸੀਗੀ ਅਰਬਨ ਡਿਵੈਲਪਮੈਂਟ ਵਾਸਤੇ, ਤੇ ਉਹਦੇ ਚੋਂ ਇਕੱਲਾ ਜਿਵੇਂ ਕਿ 46,000 ਏਕੜ ਜ਼ਮੀਨ ਆ ਇਕੱਲੀ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਹੀ ਅਕਵਾਇਰ ਹੋਣੀ ਸੀਗੀ ਵੀ ਅਰਬਨ ਡਿਵੈਲਪਮੈਂਟ ਵਾਸਤੇ। ਤੇ ਇਹ ਪਾਲਿਸੀ ਦੇ ਵਿੱਚ ਕੀ ਸੀਗਾ ਵੀ ਸਰਕਾਰ ਨੇ ਜਿਵੇਂ ਕਿ ਕਿਸਾਨਾਂ ਤੋਂ ਆ ਜ਼ਮੀਨ ਲੈ ਲੈਣੀ ਸੀਗੀ, ਤੇ ਉਹਦੇ 'ਚ 1 ਏਕੜ ਦੇ ਬਦਲੇ ਉਹਨਾਂ ਨੂੰ ਜਿਵੇਂ ਕਿ 200 ਗਜ ਦਾ ਜਿਹੜਾ ਉਹ ਰੈਜ਼ੀਡੈਂਸ਼ੀਅਲ ਪਲਾਟ ਦੇ, ਕਮਰਸ਼ੀਅਲ ਪਲਾਟ ਦੇਣਾ ਸੀਗਾ ਵੀ ਉਹ 'ਚ ਤੁਸੀਂ ਕੋਈ ਦੁਕਾਨ ਖੋਲ੍ਹ ਸਕਦੇ ਆ, ਤੇ 500 ਗਜ ਦਾ ਜਿਹੜਾ ਉਹ ਰੈਜ਼ੀਡੈਂਸ਼ੀਅਲ ਪਲਾਟ ਦੇਣਾ ਸੀਗਾ। ਤਾਂ ਕਿਸਾਨਾਂ ਨੇ ਇੱਥੇ ਹੀ ਆ ਅਸਹਿਮਤੀ ਜਤਾਤੀ ਸੀਗੀ ਵੀ ਕਿਸਾਨ ਹੁਣ ਬਿਜ਼ਨਸ ਕਿੱਥੇ ਕਰ ਲੈਣਗੇ, ਕਿਸਾਨ ਤਾਂ ਵੀ ਖੇਤੀਬਾੜੀ ਵਾਲੇ ਬੰਦੇ ਆ, ਵੀ ਇਹਨਾਂ ਨੂੰ ਬਿਜ਼ਨਸ ਦਾ ਊੜਾ ਆੜਾ ਕਿੱਥੇ ਪਤਾ ਵਾ। ਤੇ ਬਾਕੀ ਦੂਜੀ ਇਹ 'ਚ ਇਹ ਖਾਮੀ ਸੀਗੀ ਵੀ ਹੁਣ ਸਰਕਾਰ, ਕਿਸਾਨ ਤੋਂ ਬਈ ਸਰਕਾਰ ਨੇ ਆ ਜਿਹੜੀ ਉਹ ਜ਼ਮੀਨ ਲੈ ਲਈ, ਤੇ ਕਦੋਂ ਉਹ ਡਿਵੈਲਪ ਹੋਊਗੀ ਤੇ ਕਦੋਂ ਉਹਦੀਆਂ ਕਲੋਨੀਆਂ ਦੇ ਵਿੱਚ ਉਹ ਵਿਕੂਗੀ, ਤੇ ਉਨਾ ਚਿਰ ਤਾਂ ਕਿਸਾਨ ਆ ਜਿਹੜਾ ਵਿੱਚ ਹੀ ਲਟਕ ਗਿਆ। ਤੇ ਵੀ ਤੁਸੀਂ ਕਿਸਾਨ ਨੂੰ ਆ ਵੀ ਜਿੰਨਾ ਮਾਰਕੀਟ ਰੇਟ ਚੱਲਦਾ ਵਾ ਉਹ ਤੋਂ 4-5 ਗੁਣਾ ਵਾ ਜਿਹੜਾ ਉਹ ਰੇਟ ਜ਼ਿਆਦਾ ਦਿਓ, ਤੇ ਵੀ 1 ਏਕੜ ਬਦਲੇ ਕਿਸਾਨ ਆ ਜਿਹੜਾ ਉਹ ਜ਼ਿਆਦਾ ਜ਼ਮੀਨ ਆ ਜਿਹੜੀ ਉਹ ਬਣਾ ਸਕੇ। ਤੇ ਸਰਕਾਰ ਦਾ ਇਹ ਤਰਕ ਸੀਗਾ ਵੀ ਇਹਦੇ ਵਿੱਚ ਅਸੀਂ ਕੀ ਆ ਵੀ ਡਿਵੈਲਪਮੈਂਟ ਦੇ ਵਿੱਚ ਅਸੀਂ ਕਿਸਾਨ ਨੂੰ ਆ ਜਿਹੜਾ ਉਹ ਸ਼ੇਅਰ ਹੋਲਡਰ ਬਣਾਇਆ ਵਾ। ਤਾਂ ਵੀ ਸਰਕਾਰ ਟਾਈਮ ਟੂ ਟਾਈਮ ਆ ਜਿਹੜੇ ਉਹ ਵਾਅਦੇ ਵੀ ਕਰ ਰਹੀ ਸੀਗੀ ਵੀ ਕਿਸਾਨ ਤਾਂ ਜਿਹੜੇ ਉਹ ਜ਼ਮੀਨ ਦੇਣ ਲਈ ਆ ਤਿਆਰ ਆ, ਸਰਕਾਰ ਨੂੰ। ਪਰ ਵੀ ਕਿਸਾਨਾਂ ਦਾ ਰੋਹ ਦੇਖਦੇ ਹੋਏ, ਜਿਵੇਂ ਕਿ ਹੁਣ ਕਈ ਪਿੰਡ ਤਾਂ ਇਹੋ ਜਿਹੇ ਸੀਗੇ, ਜਿਵੇਂ ਕਿ ਜਗਰਾਉਂ ਏਰੀਏ ਦਾ ਪਿੰਡ ਸੀਗਾ ਅਲੀਗੜ੍ਹ, ਪੋਨਾ, ਵੀ ਉੱਥੇ ਤਾਂ ਜਿਵੇਂ ਕਿ ਬੋਰਡ ਹੀ ਲੱਗ ਗਏ ਸੀਗੇ ਵੀ ਇੱਥੇ ਜਿਵੇਂ ਕਿ ਝਾੜੂ ਦੇ ਲੀਡਰਾਂ ਦਾ ਪਿੰਡ ਵਿੱਚ ਆਉਣਾ ਜਿਹੜਾ ਉਹ ਮਨ੍ਹਾ ਵਾ। ਤੇ ਬਾਕੀ ਹੋਰ ਵੀ ਹਲਕਿਆਂ ਦੇ ਵਿੱਚ ਆ ਵੀ ਕਿਸਾਨਾਂ ਵੱਲੋਂ ਜਿਹੜਾ ਉਹ ਵਿਰੋਧ ਹੋਣ ਲੱਗ ਗਿਆ ਵੀ ਇਹ ਲੈਂਡ ਪੂਲਿੰਗ ਪਾਲਿਸੀ ਦਾ, ਤੇ ਉਹਦੇ ਮੱਦੇਨਜ਼ਰ ਤੇ ਬਾਕੀ ਜਿਹੜਾ ਹਾਈ ਕੋਰਟ ਨੇ ਆ ਉਹ ਵੀ ਇਸ ਪਾਲਿਸੀ ਤੇ ਆ ਜਿਹੜੀ ਉਹ 1 ਮਹੀਨੇ ਦੇ ਲਈ ਆ ਰੋਕ ਲਾਤੀ ਸੀਗੀ। ਉਹਨਾਂ ਨੇ ਇਹ ਕਿਹਾ ਸੀਗਾ ਵੀ ਪੰਜਾਬ ਦੀ ਆ ਜਿਹੜੀ ਉਹ ਬਹੁਤ ਹੀ ਉਪਜਾਊ ਜ਼ਮੀਨ ਆ ਤੇ ਜਿਹੜਾ ਕਿ ਵਾਤਾਵਰਨ ਦੇ ਜਿਹੜਾ ਨੁਕਸਾਨ ਨੂੰ ਨਜ਼ਰ ਅੰਦਾਜ਼ ਕਰਕੇ ਵੀ ਸਰਕਾਰ ਆ ਜਿਹੜੀ ਇਹ ਜ਼ਮੀਨ ਅਕਵਾਇਰ ਕਰ ਰਹੀ ਆ ਤੇ ਉੱਤੇ ਆ ਜਿਹੜੀ ਉਹ ਡਿਵੈਲਪਮੈਂਟ ਕਰ ਰਹੀ ਆ। ਤਾਂ ਹਾਈ ਕੋਰਟ ਨੇ ਜਿਵੇਂ ਕਿ 1 ਮਹੀਨੇ ਦੇ ਲਈ ਆ ਇਸ ਪਾਲਿਸੀ ਤੇ ਰੋਕ ਲਾਈ ਸੀਗੀ, ਪਰ ਅੰਤ ਜਿਵੇਂ ਕਿ ਸੋਮਵਾਰ ਨੂੰ ਆ ਜਿਹੜੀ ਪੰਜਾਬ ਸਰਕਾਰ ਨੇ ਇਹ ਪਾਲਿਸੀ ਆ ਜਿਹੜੀ ਉਹ ਵਾਪਸ ਲੈ ਲਈ। ਤੇ ਹੁਣ ਜਿਵੇਂ ਸਰਕਾਰ ਇਹੀ ਕਹਿ ਰਹੀ ਸੀਗੀ ਵੀ ਅਸੀਂ ਕਿਸਾਨਾਂ ਦੇ ਮੱਦੇਨਜ਼ਰ ਆ ਜਿਹੜੀ ਉਹ ਵਾਪਸ ਲਈ ਆ, ਵੀ ਅਸੀਂ ਤਾਂ ਕਿਸਾਨਾਂ ਨੂੰ ਆ ਜਿਹੜੇ ਉਹ ਇਹ ਪਾਲਿਸੀ ਦੇ ਫਾਇਦੇ ਆ ਜਿਹੜੇ ਉਹ ਗਿਣਾਏ, ਵੀ ਫਾਇਦੇ ਗਿਣਾਏ, ਪਰ ਕਿਸਾਨ ਆ ਜਿਹੜੇ ਉਹ ਸਾਡੇ ਨਾਲ ਸਹਿਮਤ ਨਹੀਂ ਹੋਏ ਹੈਗੇ, ਤਾਂ ਕਰਕੇ ਅਸੀਂ ਇਹ ਪਾਲਿਸੀ ਆ ਜਿਹੜੀ ਉਹ ਵਾਪਸ ਲੈਂਦੇ ਆ। ਤੇ ਮੈਂ ਤੁਹਾਨੂੰ ਇੱਕ ਹੋਰ ਉਦਾਹਰਨ ਵੀ ਦੇ ਦਿੰਦਾ ਵਾਂ। ਹੁਣ ਇੱਕ ਜਗਰਾਉਂ ਕੋਲੇ ਆ ਜਿਹੜੀ ਉਹ ਖੰਡ ਮਿੱਲ ਬਣੀ ਸੀਗੀ, ਤੇ ਉਹ ਖੰਡ ਮਿੱਲ ਬਣਨ ਵੇਲੇ ਵੀ ਜਿਵੇਂ ਕਿ ਕਾਫੀ ਜ਼ਮੀਨ ਆ ਜਿਹੜੀ ਉਹ ਅਕਵਾਇਰ ਹੋਈ ਸੀਗੀ, ਤੇ ਉਹ ਖੰਡ ਮਿੱਲ ਆ ਖਨੀ 2 ਸਾਲ ਚੱਲੀ, ਖਨੀ 3 ਸਾਲ ਚੱਲੀ, ਤੇ ਉਹ ਤੋਂ ਬਾਅਦ 'ਚੋਂ ਜਿਵੇਂ ਕਿ ਉਹ ਖੰਡ ਮਿੱਲ ਆ ਜਿਹੜੀ ਉਹ ਬੰਦ ਹੋ ਗਈ। ਤੇ ਹੁਣ ਉਹ ਕੀ ਆ, ਜਿੰਨੀ ਉਹ ਜ਼ਮੀਨ ਅਕਵਾਇਰ ਹੋਈ ਸੀਗੀ ਵੀ ਉਹ 'ਚ ਕਲੋਨੀਆਂ ਕੱਟਤੀਆਂ ਗਲਾਡਾ ਨੇ। ਤੇ ਵੀ ਉਹ ਮੈਨੂੰ ਤਾਂ ਅੱਜ ਤੱਕ ਹੋ ਗਿਆ ਵੀ ਉੱਥੋਂ ਮੈਂ ਕਈ ਵਾਰ ਲੰਘਿਆ ਵਾਂ, ਵੀ ਉਹ ਹੁਣ ਵੀ ਆ ਵੀ ਉਹ ਕਲੋਨੀਆਂ ਕਿਸੇ ਨੇ ਨਹੀਂ ਲਈਆਂ ਹੈਗੀਆਂ, ਉਹ 'ਚੋਂ ਸਿਰਫ ਇੱਕ ਦੋ ਘਰ ਆ ਜਿਹੜੇ ਉਹ ਪਏ ਹੋਣਗੇ ਤੇ ਬਾਕੀ ਸਾਰੀ ਜ਼ਮੀਨ ਉਵੇਂ ਹੀ ਪਈ ਆ। ਤਾਂ ਹੁਣ ਦੇਖ ਲਓ ਤੁਸੀਂ, ਜੇ ਲੁਧਿਆਣੇ ਏਰੀਏ ਦੀ ਗੱਲ ਕਰ ਲਓ ਵੀ 46,000 ਕਰੋੜ ਦੇ, 46,000 ਏਕੜ ਜ਼ਮੀਨ ਆ ਜਿਹੜੀ ਐਕਵਾਇਰ ਕਰਨੀ ਸੀਗੀ। ਵੀ ਇੱਕ ਪਾਸੇ ਤਾਂ ਹੁਣ ਵੀ ਪੰਜਾਬ ਦੀ ਜਿਹੜੀ ਆਬਾਦੀ ਆ ਮੇਰੇ ਹਿਸਾਬ ਨਾਲ ਤਾਂ ਹੈ ਨਹੀਂ ਵੀ ਇੰਨੀ ਵੱਧ ਰਹੀ ਆ, ਵੀ ਜਦੋਂ ਕੋਈ ਕਲੋਨੀਆਂ ਦੀ ਡਿਮਾਂਡ ਹੀ ਹੈ ਨਹੀਂ ਤਾਂ ਫੇਰ ਤੁਸੀਂ ਕਿਉਂ ਜ਼ਮੀਨ ਐਕਵਾਇਰ ਆ ਜਿਹੜੀ ਇੰਨੀ ਕਰ ਰਹੇ ਹੋ? ਤੇ ਜੇ ਤੁਸੀਂ ਜ਼ਮੀਨ ਐਕਵਾਇਰ ਕਰਨੀ ਵੀ ਸੀਗੀ ਤਾਂ ਫੇਰ ਤੁਸੀਂ ਕਿਸਾਨ ਨੂੰ ਆ ਜਿਹੜਾ ਉਹ ਮਾਰਕੀਟ ਰੇਟ ਨਾਲੋਂ, ਜਿਵੇਂ ਹੁਣ ਮੰਨ ਲਓ 1 ਕਰੋੜ ਰੇਟ ਚੱਲਦਾ ਵਾ, ਤੁਸੀਂ 5 ਗੁਣਾ ਰੇਟ ਆ ਜਿਹੜਾ ਉਹ ਜ਼ਿਆਦੇ ਦਓ ਤਾਂ ਕਿਸਾਨ ਆ ਜਿਹੜਾ ਆਪ ਹੀ ਜ਼ਮੀਨ ਆ ਤੁਹਾਨੂੰ ਦਊਗਾ, ਤੇ ਬਾਕੀ ਉਹ 1 ਏਕੜ ਦੀ ਅਗਾਂਹ 10 ਏਕੜ ਜ਼ਮੀਨ ਬਣਾ ਸਕਦਾ ਵਾ। ਤੁਸੀਂ ਤਾਂ ਉਹਨੂੰ ਵਿੱਚ ਜਿਵੇਂ ਕਿ ਸ਼ੇਅਰ ਹੋਲਡਰ ਬਣਾਤਾ। ਤੇ ਵੀ ਇਹ ਤਾਂ ਹੁਣ ਬਿਜ਼ਨਸਮੈਨ ਆ ਜਾਂ ਕੋਈ ਬਿਲਡਰ ਆ ਵੀ ਉਹ ਤਾਂ ਇਸ ਘੁੰਡੀਆਂ ਨੂੰ ਆ ਜਿਹੜੇ ਉਹ ਸਮਝ ਸਕਦੇ ਆ, ਜਿਹੜਾ ਆਮ ਕਿਸਾਨ ਆ ਵੀ ਉਹ ਇਸ ਘੁੰਡੀਆਂ ਨੂੰ ਕਿਵੇਂ ਸਮਝੂਗਾ? ਜੇ ਤੁਸੀਂ ਥੋੜ੍ਹੇ ਥੋੜ੍ਹੇ ਕਰਕੇ ਉਹਨੂੰ ਪੈਸੇ ਦਓਗੇ ਵੀ ਜਾਂ 4 ਸਾਲਾਂ ਨੂੰ ਪੈਸੇ ਦਓਗੇ ਤਾਂ ਫੇਰ ਉਹ ਕਿਸਾਨ ਆ ਜਿਹੜਾ ਉਹ ਕੀ ਕਰੂਗਾ ਵੀ ਉਹਦੇ ਨਾਲ ਦੀ ਨਾਲ ਆ ਜਿਹੜੇ ਉਹ ਪੈਸੇ ਚੱਲ ਜਾਂਦੇ ਆ ਤੇ ਗਾਂਹ ਜ਼ਮੀਨ ਵੀ ਉਹਦੀ ਜਾਊਗੀ ਤੇ ਗਾਂਹ ਜ਼ਮੀਨ ਆ ਜਿਹੜੀ ਉਹ ਹੋਰ ਲੈ ਵੀ ਨਹੀਂ ਸਕੂਗਾ। ਤੇ ਬਾਕੀ ਆਪਾਂ ਕਰੋਨਾ ਟਾਈਮ ਦੇਖ ਵੀ ਲਿਆ ਵੀ ਉਦੋਂ ਸਾਰੇ ਵਪਾਰ ਆ ਜਿਹੜੇ ਉਹ ਘਾਟੇ ਦੇ ਵਿੱਚ ਚਲੇ ਗਏ ਸੀਗੇ। ਇੱਕ ਜਿਹੜਾ ਉਹ ਖੇਤੀਬਾੜੀ ਕਿੱਤਾ ਸੀਗਾ ਵੀ ਉਹੀ ਜਿਹੜਾ ਉਹ ਵਾਧੇ ਦੇ ਵਿੱਚ ਰਿਹਾ। ਤਾਂ ਕਰੋਨਾ ਤੋਂ ਬਾਅਦ 'ਚ ਹੀ ਆ ਜਿਹੜਾ ਕਾਰਪੋਰੇਟ ਜਗਤ ਆ ਵੀ ਉਹਦੀ ਨਜ਼ਰ ਵੀ ਆ ਜਿਹੜੀ ਉਹ ਖੇਤੀ ਵੱਲ ਨੂੰ ਗਈ। ਤਾਂ ਇਕੱਲੇ ਇੰਡੀਆ ਦੇ ਵਿੱਚ ਹੀ ਨਹੀਂ ਵੀ ਦੁਨੀਆ ਦੇ ਵਿੱਚ ਤੁਸੀਂ ਬਿੱਲ ਗੇਟ ਦੀ ਐਗਜ਼ਾਮਪਲ ਲਾ ਲਓ ਵੀ ਉਹਨੇ ਵੀ ਕਈ ਹਜ਼ਾਰ ਏਕੜ ਜ਼ਮੀਨ ਆ ਜਿਹੜੀ ਅਮਰੀਕਾ ਦੇ ਵਿੱਚ ਖਰੀਦੀ ਆ, ਵੀ ਉਹਨੇ ਵੀ ਇਹੀ ਕਿਹਾ ਵਾ ਵੀ ਮੈਂ ਜਿਵੇਂ ਕਿ ਫਾਰਮਿੰਗ ਦਾ ਜਿਹੜਾ ਉਹ ਕਾਰੋਬਾਰ ਸ਼ੁਰੂ ਕਰਨਾ ਵਾ। ਤੇ ਆਈਂ ਕਰਕੇ ਵੀ ਇੰਡੀਆ ਦੇ ਵਿੱਚ ਵੀ ਜ਼ਮੀਨਾਂ ਦੇ ਉੱਤੇ ਆ ਜਿਹੜੀ ਉਹ ਕਾਰਪੋਰੇਟ ਦੀ ਨਿਗਾਹ ਵਾ ਵੀ ਵੱਧ ਤੋਂ ਵੱਧ ਆ ਜਿਹੜਾ ਕਾਰਪੋਰੇਟ ਵੀ ਉਹ ਫਾਰਮਿੰਗ ਦੇ ਧੰਦੇ ਦੇ ਵਿੱਚ ਆ ਜਿਹੜਾ ਆਉਣਾ ਚਾਹੁੰਦਾ ਵਾ। ਤੇ ਚਲੋ ਆਉਣਾ ਵੀ ਚਾਹੀਦਾ ਵਾ ਵੀ ਹਰੇਕ ਨੂੰ ਖੁੱਲ੍ਹ ਆ ਵੀ ਜਿਹੜਾ ਮਰਜ਼ੀ ਬਿਜ਼ਨਸ ਕਰੇ, ਪਰ ਆਏਂ ਆ ਤੁਸੀਂ ਜਿਹੜੀ ਪੰਜਾਬ ਦੀ ਫਰਟਾਈਲ ਲੈਂਡ ਆ ਵੀ ਉਹਦੇ ਤੇ ਤੁਸੀਂ ਜਿਵੇਂ ਕਿ ਕਲੋਨੀਆਂ ਬਣਾ ਰਹੇ ਹੋ ਤੇ ਅੱਗੇ ਹੀ ਜ਼ਮੀਨ ਆ ਜਿਵੇਂ ਕਿ ਬਹੁਤ ਘੱਟ ਆ ਤੇ ਬਈ ਹੁਣ ਦਿਨੋਂ ਦਿਨ ਆ ਜਿਹੜੀ ਜ਼ਮੀਨ ਘਟਦੀ ਜਾਂਦੀ ਆ, ਜਿਹੜੀ ਖੇਤੀਬਾੜੀ ਜ਼ਮੀਨ ਆ, ਤੇ ਆਬਾਦੀ ਆ ਵੀ ਦੇਸ਼ ਦੀ ਵੱਧਦੀ ਜਾਂਦੀ ਆ। ਤਾਂ ਤੁਸੀਂ ਜਿਵੇਂ ਹੁਣ 65,000 ਏਕੜ ਜ਼ਮੀਨ ਐਕਵਾਇਰ ਕਰਨੀ ਸੀਗੀ ਕਲੋਨੀਆਂ ਦੇ ਲਈ, ਤੇ ਤਾਂ ਕਰਕੇ ਵੀ ਆਪਾਂ ਇਹ ਫੈਸਲੇ ਦਾ ਜਿਹੜਾ ਉਹ ਸਵਾਗਤ ਕਰਦੇ ਹਾਂ ਵੀ ਸਰਕਾਰ ਨੇ ਆ ਜਿਹੜਾ ਉਹ ਵਧੀਆ ਫੈਸਲਾ ਲਿਆ ਵੀ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ ਇਹ ਵਾਪਸ ਲਈ। ਤੇ ਬਾਕੀ ਇਹਨਾਂ ਦੇ MLA ਵੀ ਆ ਵੀ ਉਹ ਵੀ ਇਸ ਗੱਲ ਨਾਲ ਆ ਜਿਹੜੇ ਉਹ ਸਹਿਮਤ ਨਹੀਂ ਸੀਗੇ। ਜਿਵੇਂ ਕਿ ਇੱਕ ਇਹਨਾਂ ਦਾ ਆਨੰਦਪੁਰ ਤੋਂ MP ਆ ਵੀ ਉਹਨੇ ਵੀ ਟਵੀਟ ਕੀਤਾ ਸੀਗਾ ਵੀ ਇਹ ਸਰਕਾਰ ਨੂੰ ਵੀ ਇਹ ਪਾਲਿਸੀ ਆ ਵਾਪਸ ਲੈਣੀ ਚਾਹੀਦੀ ਆ, ਵੀ ਉਹ ਗੱਲ ਵੱਖਰੀ ਆ ਵੀ ਉਹਨੇ ਬਾਅਦ ਚੋਂ ਆ ਜਿਹੜਾ ਉਹ ਟਵੀਟ ਡਿਲੀਟ ਕਰਤਾ ਸੀਗਾ। ਤੇ ਆਈਂ ਫਿਰ ਕੁਲਦੀਪ ਸਿੰਘ ਧਾਲੀਵਾਲ ਆ, ਉਹਨੇ ਵੀ ਕਮੈਂਟਾਂ ਦੇ ਵਿੱਚ ਅਸਹਿਮਤੀ ਜਤਾਈ ਸੀਗੀ। ਤੇ ਫਿਰ ਇਸ ਰੋਹ ਨੂੰ ਦੇਖਦੇ ਹੋਏ ਵੀ ਜਿਹੜੀ ਦਿੱਲੀ ਦੀ ਲੀਡਰਸ਼ਿਪ ਆ ਵੀ ਉਹਨੇ ਪੰਜਾਬ ਦੇ MLA ਤੇ ਗਰਾਊਂਡ ਲੈਵਲ ਦੀ ਲੀਡਰਸ਼ਿਪ ਤੇ ਕੈਬਨਿਟ ਮਿਨਿਸਟਰਾਂ ਨਾਲ ਮੀਟਿੰਗ ਕੀਤੀ ਤੇ ਫਿਰ ਉਹ ਤੋਂ ਬਾਅਦ ਚੋਂ ਇਹੀ ਫੈਸਲਾ ਲਿਆ ਗਿਆ ਵਾ ਵੀ ਜਿਹੜੇ ਵੀ ਆਪਣੀ ਸਰਕਾਰ ਨੇ ਡਿਵੈਲਪਮੈਂਟ ਦੇ ਪੰਜਾਬ ਦੇ ਵਿੱਚ ਆ ਜਿਹੜੇ ਉਹ ਕੰਮ ਕੀਤੇ ਆ ਵੀ ਉਹ ਇਹ ਪਾਲਿਸੀ ਆਉਣ ਦੇ ਨਾਲ ਉਹ ਕੰਮ ਆ ਜਿਹੜੇ ਨਜ਼ਰ ਅੰਦਾਜ਼ ਹੋ ਜਾਣਗੇ ਤੇ ਆਪਣੀ ਪਾਰਟੀ ਦਾ ਜਿਹੜਾ ਉਹ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਆ ਜਿਹੜਾ ਉਹ ਨੁਕਸਾਨ ਹੋਊਗਾ। ਤਾਂ ਇਹਦੇ ਮੱਦੇਨਜ਼ਰ ਆ ਵੀ ਇਹ ਲੈਂਡ ਪੂਲਿੰਗ ਪਾਲਿਸੀ ਆ ਜਿਹੜੀ ਸਰਕਾਰ ਨੇ ਵਾਪਸ ਲੈ ਲਈ। ਤਾਂ ਜਿਵੇਂ ਕਿ BJP ਨੇ ਵੀ ਜਿਵੇਂ ਕਿ ਕਿਸਾਨਾਂ ਨੂੰ ਲੱਡੂ ਵੰਡੇ ਆ ਵੀ ਇਹ 'ਚ ਜਿਵੇਂ ਕਿ ਕਿਸਾਨਾਂ ਦੀ ਆ ਜਿਹੜੀ ਜਿੱਤ ਹੋਈ ਆ, ਪਰ ਹਰੇਕ ਪਾਰਟੀ ਦਾ ਜਿਵੇਂ ਕਿ ਜ਼ੋਰ ਲੱਗਿਆ ਹੋਇਆ ਸੀਗਾ ਵੀ ਹਰੇਕ ਪਾਰਟੀ ਕ੍ਰੈਡਿਟ ਲੈਣਾ ਚਾਹੁੰਦੀ ਸੀ ਵੀ ਸਾਡੇ ਕਰਕੇ ਆ ਜਿਹੜੀ ਇਹ ਪਾਲਿਸੀ ਵਾਪਸ ਹੋਈ ਆ। ਪਰ ਸ਼ੁਰੂ ਸ਼ੁਰੂ ਦੇ ਵਿੱਚ ਜਿਵੇਂ ਕਿ ਜਿਹੜੇ ਬੁੱਧੀਜੀਵੀ ਸੀਗੇ ਵੀ ਉਹਨਾਂ ਨੇ ਇਹ ਪਾਲਿਸੀ ਆ ਜਿਹੜੀ ਉਹ ਸਾਹਮਣੇ ਲਿਆਂਦੀ ਸੀਗੀ ਚੋਰ ਮੋਰੀ, ਤੇ ਫਿਰ ਜਿਵੇਂ ਕਿ ਕਿਸਾਨ ਯੂਨੀਅਨਾਂ ਨੇ ਵੀ ਪ੍ਰਦਰਸ਼ਨ ਕੀਤਾ ਤੇ ਫਿਰ ਪਾਰਟੀਆਂ ਨੇ ਵੀ ਆ ਜਿਹੜਾ ਉਹ ਪ੍ਰਦਰਸ਼ਨ ਕੀਤਾ। ਜਿਵੇਂ ਕਿ ਅਕਾਲੀ ਦਲ ਵੇਲੇ ਵੀ, ਜਿਵੇਂ ਹੁਣ ਨਿਊ ਚੰਡੀਗੜ੍ਹ ਹੀ ਲਾ ਲਓ, ਉਦੋਂ ਵੀ ਕਾਫੀ ਏਕੜ ਜ਼ਮੀਨ ਆ ਜਿਹੜੀ ਐਕਵਾਇਰ ਹੋਈ ਸੀਗੀ, ਪਰ ਅਕਾਲੀ ਦਲ ਨੇ ਜਿਵੇਂ ਕਿ ਮਾਰਕੀਟ ਰੇਟ ਨਾਲੋਂ ਕਿਸਾਨਾਂ ਨੂੰ 4-5 ਗੁਣਾ ਜਿਹੜਾ ਹੋਰ ਰੇਟ ਜ਼ਮੀਨ ਦਾ ਦਿੱਤਾ ਸੀਗਾ, ਵੀ ਉਹਨਾਂ ਕੀ ਆ ਕਿਸਾਨ ਹੋਰ ਜਗ੍ਹਾ ਜ਼ਮੀਨ ਆ ਜਿਹੜੀ ਉਹ ਲੈ ਸਕਣ। ਪਰ ਇਹ ਸਰਕਾਰ ਨੇ ਵਿੱਚ ਜਿਵੇਂ ਕਿ ਕਿਸਾਨ ਨੂੰ ਹੀ ਸ਼ੇਅਰ ਹੋਲਡਰ ਬਣਾਇਆ ਸੀਗਾ, ਤਾਂ ਉਹ ਜਿਵੇਂ ਕਿ ਲੰਬਾ ਕੰਮ ਸੀਗਾ, ਪਰ ਫੇਰ ਵੀ ਆਪਾਂ ਸਵਾਗਤ ਕਰਦੇ ਹਾਂ ਵੀ ਇਹ ਪਾਲਿਸੀ ਆ ਜਿਹੜੀ ਵਾਪਸ ਲਈ। ਜਿਵੇਂ ਕਿ ਜਗਰਾਉਂ ਏਰੀਆ, ਲੁਧਿਆਣਾ ਏਰੀਆ, ਵੀ ਇਹ ਏਰੀਏ ਦੇ ਪਿੰਡ ਆ ਜਿਹੜੇ ਉਹ ਬਹੁਤ ਪ੍ਰਭਾਵਿਤ ਹੋ ਰਹੇ ਸੀਗੇ, ਤੇ ਵੀ ਤਾਂ ਕਰਕੇ ਵੀ ਹੁਣ ਲੋਕਾਂ ਨੇ ਆ ਜਿਹੜਾ ਉਹ ਸੁੱਖ ਦਾ ਸਾਹ ਲਿਆ ਵਾ ਇਹ ਪਾਲਿਸੀ ਵਾਪਸ ਹੋਣ ਤੋਂ ਬਾਅਦ ਚੋਂ। ਤਾਂ ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਚੈਨਲ ਆ ਸਬਸਕ੍ਰਾਈਬ ਕਰ ਦਿਓ। ਆਈਂ ਫੇਰ ਕਿਸੇ ਨਵੇਂ ਵਿਸ਼ੇ ਤੇ ਮਿਲਾਂਗੇ। ਧੰਨਵਾਦ।